ਔਰ ਗੜ੍ਹਸ਼ੰਕਰ ਦਾ ਇਲਾਕਾ ਪੈ ਜਾਂਦਾ ਇਸ ਮੁੰਡੇ ਨੂੰ ਮੇਰੇ ਵੀਰੋ, ਪੁੱਜਣ ਦਾ, ਔਰ ਉਹ ਇਲਾਕੇ ਦਾ ਖਿਡਾਰੀ ਹੈ।
ਕਿੱਦਾਂ ਜੀ? ਅੱਜ ਆਪਾਂ ਚੱਲੇ ਆਂ ਗਰਾਊਂਡ ਵੱਲ ਨੂੰ। ਗਰਾਊਂਡ ਦੇ ਟੂਰਨਾਮੈਂਟ ਚੱਲਦਾ ਹੈ ਕ੍ਰਿਕਟ ਦਾ, ਕ੍ਰਿਕਟ ਦਾ ਕਹਿ ਤਾ ਬਾਲੀਵਾਲ ਦਾ। ਉਹ ਦੇਖਦੇ ਆਂ ਚੱਲ ਕੇ ਮੈਚ ਅੱਜ। ਕੱਲ੍ਹ ਸੀਗਾ, ਕੱਲ੍ਹ ਛੋਟੀਆਂ ਟੀਮਾਂ ਦਾ ਸੀਗਾ, ਅੱਜ ਵੱਡੀਆਂ ਦਾ ਆ। ਬਾਕੀ ਚੱਲ ਕੇ ਦੇਖਦੇ ਆਂ। ਲਓ ਜੀ, ਕਰੋ ਦਰਸ਼ਨ। ਇੱਥੇ ਬੈਠੇ ਹੁੰਦੇ ਸਿਆਣੇ ਬੰਦੇ। ਆਪਣੇ ਪਿੰਡ ਦਾ ਸਰਕਾਰੀ ਸਕੂਲ। ਮੈਚ ਤਾਂ ਲਾਈਵ ਚੱਲਦਾ ਆ। ਕਿੱਦਾਂ? ਇਹ ਸਕੂਲ ਆ। ਜਿਹੜੇ ਬਾਹਰ ਬੈਠੇ ਸੱਜਣ ਮਿੱਤਰ ਦੇ ਕਰ ਲਓ ਦਰਸ਼ਨ ਆਪਣੇ ਪਿੰਡ ਦੇ। ਇਹ ਸੜਕ ਦਾ ਕੰਮ ਚੱਲਦਾ ਆ। ਸੜਕ ਦਾ ਕੰਮ ਚੱਲੀ ਜਾਂਦਾ ਆ। ਹੁਣ ਟੂਰਨਾਮੈਂਟ ਤੇ ਦਿਖਾਲਦੇ ਆ ਤੁਹਾਨੂੰ, ਲਾਈਵ ਵੀ ਚੱਲਦਾ ਆ। ਜਿਹਨੇ ਪਿੰਡ ਦੇ ਦਰਸ਼ਨ ਕਰਨੇ ਸਕੂਲ ਦੇ, ਕਰ ਲਓ।
ਵਾਹ ਉਹ ਮੁੰਡਿਆ, ਸਾਹਮਣੇ ਕਮਾਲ ਕਰ ਦਿੱਤੀ ਹੈ। ਔਰ 14-11 ਹੋ ਗਈ, 14-11 ਚੱਲਦੇ ਮੈਚ। ਮੈਚ 2 ਨੰਬਰ ਗਰਾਊਂਡ ਦਾ ਹੀ ਬੜਾ ਚੰਗਾ ਲੱਗਿਆ ਹੋਇਆ ਮੇਰੇ ਵੀਰੋ। ਪਰ ਅਜੇ ਮੁੱਕਦਾ ਟਾਈਮ ਨਾਲ ਫਿਰ ਉਹ ਕਰਾਵਾਂਗੇ ਦੂਜਾ ਸੈੱਟ।
ਮੁੰਡੇ ਲੱਗੇ ਮੈਚ
ਪਰ ਮੈਂ ਦੇਖਦਾ ਵੀ ਫਾਈਨਲ ਚੱਲਦਾ।
ਟੀਮ ਹਰੀਪੁਰ ਖਾਲਸਾ ਨੂਰ ਮਹਿਲ ਏਰੀਏ ਦੀ ਟੀਮ ਚੱਲ ਇੱਕ ਵਿੱਚ।
19-13 ਹੋ ਗਏ। ਲਓ ਸਾਹਮਣੇ ਫੇਰ ਮੇਰੇ ਵੀਰੋ ਖਿਡਾਰੀ ਨੈਟ ਟੱਚ ਹੋ ਗਿਆ। ਲਾਸਟ ਆ ਗਿਆ ਜੀ, ਲਾਸਟ ਪੁਆਇੰਟ ਆ Virk ਦਾ। ਲੈ ਵੀ ਨੌਜਵਾਨੋ, ਮੋੜੋ ਮੈਚ, 14-20 ਨੇ।
ਜਿੱਦਾਂ ਸੈਮੀ 'ਚ ਸਿਰਾ ਲਾਇਆ, ਹੁਣ ਵੀ ਮੋੜੂ ਕੰਮ ਨੂੰ। ਹਰੀਪੁਰ ਖਾਲਸਾ ਵਾਲਿਓ, ਖੇਡੋ ਤਕੜੇ ਹੋ ਕੇ ਨੌਜਵਾਨਾਂ ਲੈ ਵੀ ਮਾਰੋ ਸਰਵ ਭਰ ਕੇ। ਔਰ ਮੇਰੇ ਵੀਰੋ, ਸਰਵ ਜਿਹੜੀ ਖਰਾਬ ਵੱਜ ਗਈ। ਔਰ ਪਹਿਲਾ ਸੈੱਟ ਲੈ ਗਏ ਮੁੰਡੇ ਵਿਰਕ ਪਿੰਡ ਵਾਲੇ। ਨੌਜਵਾਨ ਪਹਿਲੇ ਸੈੱਟ ਦੇ ਵਿੱਚ ਜੇਤੂ ਰਹੇ ਆ। ਔਰ ਤਾੜੀਆਂ ਜ਼ੋਰਦਾਰ ਮਾਰ ਦਾਂਗੇ। ਪਿੰਡ ਪੱਧਰ ਵਿੱਚ ਵੀ ਸਿਰਾ ਲਾ ਰਹੇ ਆ ਮੁੰਡੇ ਮੇਰੇ ਵੀਰੋ। ਔਰ ਦੂਜਾ ਸੈੱਟ ਲਵਾਈਏ ਜੀ ਜਲਦੀ ਨਾਲ। ਜਿਹੜੇ ਬਖਸ਼ੇ ਗਏ ਆ, ਔਰ ਧੰਨਵਾਦ ਕਰਦੇ ਆ ਸਾਰੇ ਵੀਰਾਂ ਦਾ, NRI ਵੀਰਾਂ ਦਾ, ਬਹੁਤ ਵਧੀਆ ਸਹਿਯੋਗ ਹੁੰਦੇ ਨੇ। ਜੱਗਾ ਆਇਆ ਹੋਇਆ ਮੇਰੇ ਨਾਲ, ਤੱਲਣ ਸਾਹਿਬ ਨਾਲ ਅੱਜ ਖੇਡੇਗਾ ਨੌਜਵਾਨ। ਹਰਭਜਨ ਸਿੰਘ ਜੀ ਵਿਰਕ ਅਮਰੀਕਾ ਵਾਲੇ ਮੇਰੇ ਵੀਰੋ, ਔਰ 100 ਡਾਲਰ ਦੇ ਸਹਿਯੋਗ ਆਏ ਆ ਉਹਨਾਂ ਦੇ ਵੀਰ ਨੇ, ਔਰ ਉਹਨਾਂ ਦਾ ਮਾਣ ਸਨਮਾਨ ਜਿਹੜਾ ਕੀਤਾ ਜਾਊਗਾ। ਔਰ ਉੱਥੇ ਹੀ ਲੈ ਜਾਂਗੇ, ਕਿਉਂਕਿ ਉੱਥੇ ਹੀ ਕੋਲ ਹੀ ਸਨਮਾਨ ਕਰ ਦਾਂਗੇ ਆਪਾਂ। ਵੀਰੇ ਬਿਰਕਾ ਸੀ ਤੇ ਥਰਾਣਾ ਫਿਰ 1 ਨੰਬਰ ਗਰਾਊਂਡ 'ਚ ਆਓ ਮੇਰਾ ਵੀਰ। 2 ਨੰਬਰ ਗਰਾਊਂਡ ਖੇਡਿਆ ਜਾਊਗਾ ਬਿਰਕਾ ਬੀ ਨੰਗਲ ਕੁੱਕਾ। ਸਾਡੀ ਬੇਨਤੀ ਹੈ। ਔਰ ਮਾਨ ਸਨਮਾਨ ਜਿਹੜਾ ਬਖਸ਼ਿਆ ਜਾ ਰਿਹਾ, ਤੇਰੇ ਪਾਸੇ ਆਈਏ ਜੀ। ਕੁੱਕਾ ਸਾਡੇ ਬਹੁਤ ਹੀ ਸਤਿਕਾਰਯੋਗ ਨੇ ਔਰ ਉਹਨਾਂ ਦੇ ਬ੍ਰਦਰ ਨੇ ਮੇਰੇ ਵੀਰੋ, ਉਹਨਾਂ ਦਾ ਮਾਨ ਸਨਮਾਨ ਜਿਹੜਾ ਕੀਤਾ ਜਾ ਰਿਹਾ ਕਮੇਟੀ ਵੱਲੋਂ। ਔਰ ਸੁਖਦੇਵ ਸਿੰਘ, ਮੈਂ ਉਹੀ ਕਹਿੰਦਾ ਪੱਕਾ ਨਾਮ ਸਰਦਾਰ ਸੁਖਦੇਵ ਸਿੰਘ ਜੀ, ਔਰ ਇੱਕ ਫੋਟੋ ਜਿਹੜੀ ਕੀਤੀ ਜਾ ਰਹੀ ਹੈ, ਸਨਮਾਨ ਜਿਹੜਾ ਬਖਸ਼ਿਆ ਜਾ ਰਿਹਾ ਵੀਰੋ, ਵੱਡੇ ਸਹਿਯੋਗ ਆਏ ਉਹਨਾਂ ਦੇ ਵੀਰਾਂ ਵੱਲੋਂ, ਬੈਠੇ ਅਮਰੀਕਾ ਦੇ ਵਿੱਚ ਮੇਰੇ ਵੀਰੋ, ਔਰ 100 ਡਾਲਰ ਦੇ ਵੱਡੇ ਸਹਿਯੋਗ ਜਿਹੜੇ ਪੌਦੇ ਕੀਤੇ ਆ
ਮੁੰਡਾ ਸੇਵਾ ਕਰਨ ਲੱਗਾ ਨਿੱਕਾ ਜਿਹਾ, ਲੈ ਦੇ।
ਵਿਰਕ ਪਿੰਡ ਦੇ ਲਈ ਮੇਰੇ ਵੀਰੋ। ਔਰ ਧੰਨਵਾਦ ਕਰਦੇ ਆ, ਦਿਲੋਂ ਸਤਿਕਾਰ ਆ। ਔਰ ਪਿੰਡ ਵਾਲੇ ਮੁੰਡੇ ਫਸਟ ਪ੍ਰਾਈਜ਼, ਸੈਕੰਡ 11,000। ਆਈਏ ਜੀ ਨਿਰਮਲਜੀਤ ਸਾਡੇ ਮਾਈਕ ਦੇ ਉੱਤੇ ਹੋਣਗੇ, ਬਹੁਤ ਬਹੁਤ ਸਤਿਕਾਰ ਹੈ ਰਾਜਸਥਾਨੀ, ਔਰ ਉਹਨਾਂ ਦਾ ਵੀ ਧੰਨਵਾਦ ਆ।
ਦੇ ਵਿੱਚ ਵੀ ਮੇਰੇ ਵੀਰੋ, ਔਰ ਵਾਹਿਗੁਰੂ ਦੀ ਮਿਹਰ ਹੋਈ ਹੈ ਔਰ ਖਿਡਾਰੀਆਂ ਨੂੰ ਵਿਦੇਸ਼ਾਂ ਦੇ ਟੂਰ ਲੱਗ ਰਹੇ ਵੀ ਅੱਜ ਇੰਡੀਆ ਦੇ ਵਿੱਚ ਵੀ ਦੋ ਖਿਡਾਰੀਆਂ ਦੇ ਟੂਰ ਹੋਣੇ ਆ ਸਪਾਂਸਰ ਮੇਰੇ ਵੀਰੋ। ਵੀਰੇ ਵਿਰਕਾ ਬੀ ਤੇ ਨੰਗਲ ਹੋਊਗਾ 2 ਨੰਬਰ ਗਰਾਊਂਡ। ਸਾਡੀ ਬੇਨਤੀ ਹੈ ਵੀਰਾਂ ਨੂੰ, ਆਈਏ ਜਲਦੀ ਨਾਲ ਇੱਧਰ ਹਰੇ।
ਬਹੁਤ ਵਧੀਆ। ਲਓ ਜੀ, ਆਹ ਪੁਆਧੜੀ ਤੋਂ ਸਨਮਾਨ ਹੋਇਆ ਆਪਣੇ ਪਿੰਡ ਦੇ ਮੁੰਡੇ ਨੂੰ ਮੋਟਰਸਾਈਕਲ।
ਬਹੁਤ ਬੜਾ ਧੰਨਵਾਦ।
ਤੇ ਅੱਜ ਇੱਥੇ ਵੀ ਸਨਮਾਨ ਕਰਨਾ।
ਸਾਡੇ NRI ਵੀਰ।
ਵਧੀਆ ਖੇਡਦੇ ਆ। ਪੁਆਧੜੀ ਫਸਟ ਆਏ, ਜਿੱਤ ਕੇ ਆਏ ਸੀਗੇ।
ਹਾਂ, ਕਮਾਲ ਹੀ ਆ, ਜਿਹੜੀਆਂ ਜਾਣਕਾਰੀਆਂ ਬੀਤਾ ਭਾਜੀ ਦੇ ਰਹੇ ਆ, ਉਹ ਵੀ ਕਮਾਲ ਹੀ ਆ। ਬਰਾਤ, ਸਗਾਈ, ਸਾਰਾ ਕੁਝ ਨਾਲੇ ਨਾਲ ਹੀ, ਨਾਲ ਹੀ ਵਧਾਈ ਵੀ ਮਿਲ ਗਈ ਆ। ਪਰ 9-7, ਪਿੰਡ ਵਾਲੇ 2 ਦੀ ਲੀਡ ਤੇ ਚੱਲ ਗਏ ਆ। ਆਖਰੀ ਸੈੱਟ ਖੇਡਿਆ ਜਾ ਰਿਹਾ, ਪਰ ਹਰਿਆਣੇ ਵਾਲੇ ਮੇਲਾ ਪੰਜਾਬ ਵਾਲੇ ਲੁੱਟਣ ਨੂੰ ਫਿਰਦੇ ਆ। ਦੇਖ ਲੈ ਵੀ 10 ਤੇ 7 ਦਾ ਮੁਕਾਬਲਾ ਹੈ। ਕਮਾਲ ਕਰ ਗਿਆ ਵਿਰਕਾ ਸੀ ਵਾਲੇ। ਪਿੰਡ ਵਾਲਿਓ, ਮਾਰੋ ਤਾੜੀਆਂ ਵੀ ਮੁੰਡੇ ਸੀ ਵਾਲੇ ਵੀ ਸੋਹਣਾ ਖੇਡੀ ਜਾਂਦੇ। ਕਮਾਲ ਓਏ ਕਮਾਲ ਸੰਧੂਆ। 11-7, ਓਏ 4 ਪੁਆਇੰਟਾਂ ਦੀ ਲੀਡ ਕਰ ਗਏ ਸੀ ਵਾਲੇ। ਕਮਾਲ ਹੀ ਹੋਈ ਪਈ ਆ ਵੀ ਸੀ ਵਾਲੇ 4 ਪੁਆਇੰਟਾਂ ਦੀ ਲੀਡ। ਬੱਲੇ ਬੱਲੇ ਹਰਿਆਣੇ ਵਾਲੇ। ਹਾਂ, ਹੁਣ ਤਿੰਨੇ ਪਿੰਡ ਵਾਲੇ ਤੇ ਜ਼ਿੰਮੇਵਾਰੀ ਪਈ, ਪਰ ਪਹੁੰਚਿਆ ਬਾਲ ਤੱਕ ਕੋਈ ਵੀ ਨਹੀਂ, ਨਾ ਸਮੀਰ, ਨਾ ਪਰਮਜੀਤ। ਹਾਂ, ਤੇ ਨਾਲ ਜੀਵਨ ਹੈ। ਪੁੱਛ ਲਓ ਵੀ ਚਾਹੁੰਦੇ ਨੇ, ਚਾਹੁੰਦੇ ਕੀ ਆ? ਹਾਂ, ਬਾਹਰਲੇ ਆਪਦਾ ਕੰਮ ਕਰੀ ਜਾਂਦੇ ਆ ਤੇ ਤੁਸੀਂ ਨਹੀਂ ਸਾਥ ਦੇ ਰਹੇ। 8-11 ਜਾਂ 12, ਗੱਲ ਸਮਝ ਨਹੀਂ। ਬਾਈ ਜੀ ਜਗਦੇਵ ਕਲਾਂ, ਯਾਰ ਬਾਈ ਹਰ ਮੈਚ ਬਹੁਤ ਆਵਾਜ਼ਾਂ ਮਾਰਨੀਆਂ ਪੈਂਦੀਆਂ। ਨਿੱਤ ਟੂਰਨਾਮੈਂਟ ਖੇਡਦੇ ਹੋ ਸਾਡੇ ਵੱਡੇ ਵੀਰ ਹੋ ਸਤਿਕਾਰਯੋਗ, ਪਰ ਇਦਾਂ ਨਾ ਕਰਿਆ ਕਰੋ। ਬਹੁਤ ਆਵਾਜ਼ਾਂ ਮਾਰਤੀਆਂ ਜਗਦੇਵ ਕਲਾਂ ਦੀ ਟੀਮ ਨੂੰ, ਤੇ ਬੇਨਤੀ ਹੈ ਵੀ ਆ ਜਾਏ ਜਗਦੇਵ ਕਲਾਂ ਦੀ ਟੀਮ, ਆ ਜਾਓ ਜੀ। ਪਰ ਮੈਚ ਚੋਟੀ ਦਾ ਹੈ, 9 ਤੇ 11, ਸਾਈਡਾਂ ਵੀ ਚੇਂਜ ਹੋਈਆਂ, ਵਾਪਸੀ ਵੀ ਹਰਿਆਣੇ ਵਾਲੇ ਨੇ ਕਰ ਲਈ ਆ। ਪਹਿਲਾਂ 4 ਪੁਆਇੰਟਾਂ ਦੀ ਲੀਡ ਸੀ ਤੇ ਹੁਣ ਦੋਵਾਂ ਦੀ ਰਹਿ ਗਈ ਹੈ। 9-11 ਫਿਲੌਰ ਵਾਲਿਆ।
ਕਹਿੰਦੇ ਬਿਲਗੀ ਵਾਲੇ ਨੂੰ ਵੀ ਜੋੜ ਦੇ ਇੱਕ ਅੱਧਾ ਨੰਬਰ, ਪਰ ਡ੍ਰੌਪ ਹਰਿਆਣੇ ਵਾਲਾ ਲਾ ਗਿਆ, ਕਮਾਲ ਹੀ ਕਰ ਗਿਆ। ਡ੍ਰੌਪ ਹਰਿਆਣੇ ਵਾਲਾ ਲਾ ਗਿਆ। 1 ਪੁਆਇੰਟ ਦਾ ਫਰਕ ਰਹਿ ਗਿਆ। 10 ਤੇ 11 ਦਾ ਫਸਵਾਂ ਮੁਕਾਬਲਾ ਚੱਲੀ ਜਾਂਦਾ, 10 ਤੇ 11 ਪੁਆਇੰਟ ਹੈ। ਜਗਦੇਵ ਕਲਾਂ ਵਾਰ ਵਾਰ ਆਵਾਜ਼ਾਂ ਮਾਰ ਰਹੇ ਵੀ ਆਜੋ। ਜਗਦੇਵ ਕਲਾਂ, ਅਮਨ ਸਮਝਾਉਂਦਾ ਹੈ ਵੀ ਲਾ ਦਿਓ ਗੱਲ ਟਿਕਾਣੇ। ਲੱਧੀਆਂ ਵਾਲੇ ਵੀਰ ਵੀ ਲਾਈਵ ਨਾਲ ਜੁੜੇ, ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ। ਉਧਰ ਬਹੁਤ ਵੱਡਾ ਧੰਨਵਾਦ, ਸਾਡੇ ਲੱਧੀਆਂ ਵਾਲੇ ਵੀਰ ਜੁੜੇ ਹੋਏ ਆ ਲਾਈਵ ਦੇ ਨਾਲ, ਉਹਨਾਂ ਦਾ ਵੀ ਧੰਨਵਾਦ ਕਰਦੇ ਆ। ਪਰ ਪੁਆਇੰਟ ਹਰਿਆਣੇ ਵਾਲੇ ਵੀਰ ਗਏ ਜਦੋਂ ਸਾਈਡ ਚੇਂਜ ਹੋਈ ਹੈ ਨਾ। 11-11, 11 ਦੀ ਬਰਾਬਰੀ ਹੋ ਗਈ ਹੈ। ਪਰ ਪੁਆਇੰਟ ਹੁਣ ਵਿਰਕਾਂ ਦੀ ਟੀਮ ਨੇ ਜੋੜਿਆ ਹੈ। ਪੁਆਇੰਟ ਵਿਰਕਾਂ ਦੀ ਸੀ ਟੀਮ ਨੇ ਜੋੜਿਆ। ਹੁਣ 12 ਤੇ 11 ਦਾ ਮੁਕਾਬਲਾ ਹੈ। ਲੱਧੀਆਂ ਪਿੰਡ ਵਾਲੇ ਵੀਰ ਵੀ ਜੁੜੇ ਹੋਏ ਲਾਈਵ ਦੇ ਨਾਲ। 8 ਤੇ 9 ਮਾਰਚ ਨੂੰ ਸੱਦੇ ਪੱਤਰ ਦੇ ਰਿਹਾ ਹੈ। ਨਰੋਲ ਪਿੰਡ ਪੱਧਰ ਦਾ ਮੇਲਾ ਹੋਣਾ ਹੈ। ਰਵਿੰਦਰ ਵੀਰਾਂ ਦੇ ਨਾਲ ਸੰਜੂ ਵਰਗੇ, ਖੁਸ਼ਦੀਪ ਵਰਗੇ ਵੀਰ ਹੈ, ਉਹਨਾਂ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਆ। ਮੈਚ ਚੋਟੀ ਦਾ ਹੈ। ਫੇਰ ਲੀਡ ਮੁੰਡੇ ਵਿਰਕਾਂ ਵਾਲੇ ਕਰ ਗਏ ਆ। 13 ਤੇ 11 ਦਾ ਮੁਕਾਬਲਾ ਹੈ। ਪਿੰਡ ਵਾਲਿਓ, ਸਾਥ ਦੇ ਦਿਓ। ਬਿਲਗੇ ਵਾਲਾ ਕਹਿੰਦਾ, ਨਾਲ ਫਿਲੌਰ ਵਾਲਾ ਰੌਲਾ ਪਾਈ ਜਾਂਦਾ ਵੀ ਤੁਸੀਂ ਸਾਥ ਦੇ ਦਿਓ। ਪੁਆਇੰਟ ਫੇਰ 14 ਹੋ ਗਏ। ਕਾਰਤਿਕ ਬਾਈ, ਤੀਜੀ ਮੈਨੂੰ ਲੱਗਦਾ ਕਿਤੇ ਗੱਲ ਟਿਕਾਣੇ ਨਾ ਲਾ ਦੇ। ਤੀਜੀ ਟੀਮ ਗੱਲ ਟਿਕਾਣੇ ਨਾ ਲਾ ਦੇ ਹਰਿਆਣੇ ਵਾਲੇ। ਹਾਏ ਓਏ ਬਿਲਗੇ ਵਾਲਿਆ, ਬਿਲਗੇ ਵਾਲਿਆ, ਲਾ ਕੇ ਗੱਲ ਟਿਕਾਣੇ। ਜਿੱਤ ਗਈ ਟੀਮ ਵਿਰਕਾਂ ਸੀ। ਹੋ ਗਈ ਹੈ ਕਮਾਲ। ਏ ਵੀ ਸੈਮੀ 'ਚ ਤੇ ਬੀ ਵੀ ਸੈਮੀ 'ਚ।
ਤੇ ਤਾੜੀਆਂ ਮਾਰ ਦਿਓ। ਸੀ ਵੀ ਸੈਮੀ ਚ। ਦਰਸ਼ਕ ਵੀਰੇ, ਪਿੰਡ ਦੀਆਂ ਤਿੰਨੇ ਟੀਮਾਂ ਤੇ ਤਿੰਨੇ ਸੈਮੀ ਚ, ਜ਼ੋਰਦਾਰ ਤਾੜੀਆਂ ਮਾਰ ਦਿਓ ਵੀ ਮੁੰਡੇ ਪਿੰਡ ਵਾਲੇ ਤਗੜਾ ਬਹੁਤ ਖੇਡਿਆ। ਸੀ ਤੇ ਏ ਆ ਰਹੀ ਹੁਣ 1 ਨੰਬਰ ਗਰਾਊਂਡ ਦੇ ਵਿੱਚ। ਤੇ ਵੇਖ ਲਓ, ਹਜੇ 2 ਨੰਬਰ ਗਰਾਊਂਡ ਤੇ ਮੈਚ ਨਹੀਂ ਸ਼ੁਰੂ ਹੋਇਆ। ਕਿੰਨੇ ਵਾਰੀ ਵਾਜਾਂ ਮਾਰੀਏ ਜਗਦੇਵ ਕਲਾਂ ਦੀ ਟੀਮ? ਬਾਈ ਜੀ, ਕਿੰਨੇ ਵਾਰੀ ਵਾਜਾਂ ਮਾਰੀਏ? ਤੁਸੀਂ ਸਿਆਣੇ ਵੀਰ ਹੋ ਯਾਰ। ਸੀ ਤੇ ਏ 1 ਨੰਬਰ ਗਰਾਊਂਡ, ਬੀ ਤੇ ਜਗਦੇਵ ਕਲਾਂ 2 ਨੰਬਰ ਗਰਾਊਂਡ, ਸੈਮੀਫਾਈਨਲ ਮੈਚ। ਹਾਂ, ਸਾਊਂਡ ਵਾਲਿਆ ਆਇਆ ਦੱਸੀਏ, ਪਤਾ ਨਹੀਂ ਪਰ ਕਿੱਧਰ ਚਲਾ ਗਿਆ ਸਾਊਂਡ ਵਾਲਾ ਵੀਰ। ਜਿੱਥੇ ਵੀ ਆਵਾਜ਼ ਸੁਣਦਾ ਹੈ, ਬੇਨਤੀ ਹੈ ਥੋੜੀ ਜਿਹੀ ਰਿਪੀਟ ਘਟਾ ਦਈਏ ਆਪਾਂ। ਸੰਧੂ ਸਾਹਿਬ, ਤਾਈ ਨੂੰ ਇੱਕ ਕੰਮ ਹੋਰ ਸਿਖਾਉਣਾ ਪੈਣਾ ਫਿਰ।
ਮੈਚ ਚੱਲੀ ਜਾਂਦਾ।
ਜਿੱਦਾਂ ਦੀ ਚਾਹੀਦੀ ਉਦਾਂ ਦੀ ਲੱਗਣੀ ਵੀ ਬੱਲ ਵੀ
ਤਿੰਨੇ ਟੀਮਾਂ ਫਾਈਨਲ 'ਚ ਪਹੁੰਚੀਆਂ ਆ ਵਿਰਕਾਂ ਦੀਆਂ।
ਲਿਫਟਰਾ ਇਦਾਂ ਦੀ ਉਹ ਸਿੱਟ ਮੈਂ ਦੇਖਦਾ ਵੀ 4-11 ਹੋ ਗਏ।
ਇੱਥੇ ਚਾਹ ਦਾ ਪ੍ਰੋਗਰਾਮ ਵੀ ਚੱਲਦਾ ਆ।
ਉੱਠੀ ਵਾਲਾ ਜੇ ਪ੍ਰੋਪਰ ਸਿੱਟੋ ਐਨ ਸਿਰਾ ਲੱਗ ਜੂਗਾ। ਚੱਲਦੇ ਮੈਚ ਦਾ ਮੇਰੇ ਵੀਰੋ।
ਇਹ ਭਾਜੀ ਆ ਜਿਹੜੇ ਮੁੰਡੇ ਨੂੰ ਸਨਮਾਨਿਤ ਕਰਨਾ ਆ।
ਲੋ ਸਾਹਮਣੇ ਕਾਕਾ ਤਾੜੀਆਂ ਮਾਰਦਾ ਮੇਰੇ ਵੀਰੋ, ਖੁਸ਼ ਹੈ। ਔਰ ਗੜ੍ਹਸ਼ੰਕਰ ਦਾ ਇਲਾਕਾ ਪੈ ਜਾਂਦਾ ਇਸ ਮੁੰਡੇ ਨੂੰ ਮੇਰੇ ਵੀਰੋ ਪਹੁੰਚਣ ਦਾ, ਔਰ ਉਹ ਇਲਾਕੇ ਦਾ ਖਿਡਾਰੀ ਹੈ, ਲੁਧਿਆਣਾ ਤੋਂ ਰਹਿ ਕੇ ਮਿਹਨਤ ਕਰਦਾ ਮੇਰੇ ਵੀਰੋ। ਵੱਡਾ ਸਨਮਾਨ ਵੀ ਕੀਤਾ ਮਨਾਰ ਦੇ ਕੱਪ ਤੇ ਵੀਰਾਂ ਨੇ 11,000 ਦੇ ਨਾਲ। ਪਰ ਮੈਂ ਇਧਰਲੇ ਪਾਸੇ ਦੇਖਦਾ, ਵਾਹ ਉਹ ਲਾਡੀ, ਲਾਡੀ ਆਇਆ ਹੋਇਆ ਅੱਜ ਮੇਰੇ ਵੀਰੋ ਪਠਾਨਕੋਟੀਆ। ਮਨਮੀਤ ਨੌਜਵਾਨ ਚੰਗਾ ਬਲਾਕ ਲਾ ਕੇ ਅੰਕ ਜੋੜ ਗਿਆ।
ਐਨ ਬਲਾਕ ਵੀ ਮੁੰਡੇ ਨੇ ਸੋਹਣਾ ਲਾਇਆ ਹੈ। ਇਹ ਮਣ ਪਹਿਲਾ ਕਰਦੇ ਬਾਹਰ।
ਐ ਜਿਹੜਾ ਪਹਿਲਾ ਵਾਰ ਕਰ ਗਿਆ ਉਹਦੀ ਜਿੱਤ ਯਕੀਨਨ ਆ ਮੇਰੇ ਵੀਰੋ ਸਾਹਮਣੇ। ਵਾਹ ਉਹ ਜੱਗਿਆ, ਵਾਹ ਉਹ ਜੱਗਿਆ, ਇਧਰਲੇ ਪਾਸੇ ਫੇਰ ਡ੍ਰੌਪ ਸਿੱਟ ਗਿਆ ਮੁੰਡਾ।
ਮੈਨੂੰ ਲੱਗਦਾ ਵੀ ਜੱਗੇ ਦਾ ਡ੍ਰੌਪ ਤਾਂ ਮੋੜ ਦਿੱਤਾ, ਪਰ ਜਿਹੜਾ ਉਹਨੇ ਡ੍ਰੌਪ ਸਿੱਟਿਆ ਨਾ,
ਔਰ ਭਾਜੀ ਥੋੜੀ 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 ਆਵਾਜ਼ ਘੱਟ ਕਰ ਦਈਏ, ਥੋੜੀ ਆਵਾਜ਼ ਘੱਟ ਕਰ ਦਈਏ ਔਰ ਬਰਾਬਰ ਕਰ ਦੋ ਦੋਨੋਂ ਮਾਈਕਾਂ ਦੀ, ਇੱਧਰ ਜ਼ਿਆਦਾ ਕੀਤੀ ਹੋਈ ਆ। ਔਰ ਹੈ ਵੀ ਭਾਜੀ ਸਾਡਾ ਰਾਜਸਥਾਨੀ ਆ ਨਿਰਮਲ ਮੇਰੇ ਵੀਰੋ। ਕਿ ਮਾਝਾ ਦਬ ਗਿਆ ਚਿੱਟੇ ਦੀ ਮਾਰ ਹੇਠਾਂ, ਭੁੱਕੀ ਮਾਲਵੇ ਦੇ ਲੋਕੀ ਖਾਣ ਵਾਲੇ ਆਹ ਮਾਰ ਕੇ ਜਿੰਦਰੇ ਵਿਦੇਸ਼ੀ ਹੋ ਗਏ ਐ, ਹੋ ਗਿਆ ਕਹਿੰਦੇ ਦੁਆਬੇ ਵਾਲੇ, ਮਾਰ ਕੇ ਜਿੰਦਰੇ ਵਿਦੇਸ਼ੀ ਹੋ ਗਏ ਐ, ਉਹ ਹੋ ਗਿਆ ਕਹਿੰਦੇ ਦੁਆਬੇ ਵਾਲੇ। ਸਾਹਮਣੇ ਦੁਆਬੇ ਦੇ ਵਿੱਚ ਅੱਜ ਲੱਗੀਆਂ ਰੌਣਕਾਂ ਨੇ, ਮੈਂ ਦੇਖਦਾ ਵੀ ਬੜੀ ਟੌਪ ਦੀ ਖੇਡ ਦਿਖਾ ਰਹੇ ਆ ਮੁੰਡੇ।
ਹਾਂ, ਮੁੰਡੇ ਬੜੀ ਟੌਪ ਦੀ ਗੇਮ ਦਿਖਾ ਰਹੇ ਆ। ਦੋਨੇ ਟੀਮਾਂ ਫਾਈਨਲ ਦੇ ਵਿੱਚ ਦੁਆਬੇ ਦੀਆਂ, ਇੱਕੋ ਪਿੰਡ ਦੀਆਂ ਟੀਮਾਂ ਨੇ। ਇੱਕ ਪਾਸੇ ਵਿਰਕਾ ਏ ਦੀ ਟੀਮ ਹੈ, ਦੂਜੇ ਪਾਸੇ ਬੀ ਦੀ ਹੈ। 3 ਤੇ 2 ਦਾ ਮੁਕਾਬਲਾ।
ਆਵਾਜ਼ ਘਟਾ ਦਿਓ ਥੋੜੀ ਜਿਹੀ, ਬੇਨਤੀ ਹੈ।
ਥੋੜੀ ਘਟਾ ਦੇ ਲੈ ਵੀ ਨਿਰਮਲ ਬਾਈ, ਇੱਥੇ ਸਰਵਿਸ ਹੁੰਦੀ ਉੱਥੇ ਸ਼ਾਂਤ ਰੱਖਾਂਗੇ ਥੋੜਾ ਕੰਮ।
ਓਕੇ ਜੀ।
ਜਦੋਂ ਚੈੱਕ ਹੁੰਦੀ ਉਦੋਂ ਸ਼ਾਂਤ ਰੱਖਾਂਗੇ, ਜਦੋਂ ਵੱਜ ਗਏ ਉਦੋਂ ਹੱਲਾ ਗੁੱਲਾ ਕਰਾਵਾਂਗੇ। ਲਓ ਸਾਹਮਣੇ, ਓਏ ਹੋਏ ਹੋਏ ਹੋਏ, ਫ੍ਰੀ ਬਾਲ, ਕਿਆ ਬਾਤ ਹੈ।
ਹੁਣ ਕਮਾਲ ਦੀ ਲਾਈ ਆ ਤੇ ਪਤਾ ਦਰਸ਼ਕਾਂ ਨੂੰ ਵੀ ਲੱਗਿਆ ਵੀ ਜਦੋਂ ਟੱਪਾ ਖਾਧਾ ਨਾ ਗਰਾਊਂਡ ਦੇ ਵਿੱਚ ਵੀ ਮੁੰਡੇ ਨੇ ਬੜੀ ਸੋਹਣੀ ਬਾਲ ਲਾਈ ਹੈ। 3 ਤੇ 3 ਦਾ ਮੁਕਾਬਲਾ ਬਰਾਬਰੀ ਦਾ ਚੱਲੀ ਜਾਂਦਾ ਹੈ। ਖੱਡਾ ਫਾਈਨਲ ਦਾ ਖੜਕਿਆ ਪਿਆ, ਵੇਖ ਲੈ ਵੀ।
ਐਨ ਗੱਲਾਂ ਬਾਤਾਂ ਸਿਰੇ ਲੱਗੀਆਂ ਹੋਈਆਂ ਨੇ ਕਿ ਮਿੱਤਰਾਂ ਦੇ ਕੱਪ ਤੇ ਕੁੜੇ ਦੇਖ ਲੜਕਰੇ ਪੈਂਦੇ। ਐਨ ਵੱਡਾ ਕੱਪ ਚੱਲਦਾ ਮੇਰੇ ਵੀਰੋ, ਐਨ ਦੁਨੀਆ ਖੁਸ਼ ਆ। ਸਾਹਮਣੇ ਸਰਵਿਸ ਤੇ ਦੀਪਕ ਬਾਉਂਸਰ ਨਾਂ ਤੋਂ ਦੁਨੀਆ ਜਾਣਦੀ ਇਸ ਨੌਜਵਾਨ ਨੂੰ। ਤਿਆਰ ਆ ਰਾਹੁਲ, ਕਿਆ ਬਾਤ ਹੈ ਮੇਰੇ ਵੀਰੋ, ਵਧੀਆ ਖਿਡਾਰੀ। ਉਧਰੋਂ
4-4 ਬਰਾਬਰ ਹੋ ਗਏ ਆ।
ਜੱਸਾ ਵੀਰਾ ਸਾਡਾ ਅਮਨ ਦਾ ਵੀਰ, ਉਹਨਾਂ ਵੱਲੋਂ 500 ਹੋਊਗਾ। ਅਮਨ ਦੀ ਡਿਫੈਂਸ ਤੋਂ ਖੁਸ਼ ਹੋ ਕੇ ਔਰ ਅੱਜ ਮਾਨ ਸਨਮਾਨ ਸਾਡਾ ਵੀਰ ਹੈ ਕਾਰਤਿਕ ਖੜਾ ਸੈਕੰਡ ਰੈਫਰੀ, ਧੰਨਵਾਦ ਕਰਦੇ ਆ। 6 ਫੁੱਟੇ ਕੱਪ ਨਾਲ ਸਨਮਾਨ ਵੀ ਕੀਤਾ ਅੱਜ ਭਰਾਵਾਂ ਨੇ ਔਰ ਦਿਲੋਂ ਸਤਿਕਾਰ ਸਾਡੇ ਵੀਰਾਂ ਦਾ।
ਹੁਣ 5 ਦੇ 4 ਹੋ ਗਏ, ਸਰਵਿਸ ਖਰਾਬ ਕੀਤੀ ਆ।
ਬਿਗ ਫਾਈਨਲ। ਲਓ ਸਰਵ ਖਰਾਬ ਵੱਜ ਗਈ।
ਪਰ ਕਮਾਲ।
ਇਹ ਇੱਥੇ
ਇੱਥੇ ਰੱਖ।
ਇੱਥੇ, ਓਏ ਹੋਏ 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 ਹੋਏ, ਆ ਵੱਜ ਰਹੀਆਂ ਪਾਵਰਾਂ ਮੇਰੇ ਵੀਰੋ ਚੱਲਦੇ ਮੈਚ ਵਿੱਚ।
ਹਾਏ ਓ ਮੇਰੇ ਰੱਬਾ।
ਲੈ ਵੀ ਪ੍ਰਦੀਪ ਨੌਜਵਾਨਾਂ, ਲਾ ਉਹ ਡਿਫੈਂਸਾਂ, ਦੇਖ ਸਾਬੀ ਤੇਰੇ ਵੱਲੋਂ ਤੁੰਨ ਤੁੰਨ ਕੇ ਛੱਡਦਾ ਓਏ, ਲਾ ਡਿਫੈਂਸ ਏਦਾਂ ਦੀਆਂ ਬਾਲਾਂ ਨੂੰ। ਔਰ ਮੈਂ ਦੇਖਦਾ ਵੀ
ਅੱਠ
ਆਹ ਦਿਓ ਗੋਲੀ ਕਾਕੇ ਨੂੰ, ਉਹਦਾ ਦਿਲ ਧੱਕ ਧੱਕ ਕਰਨ ਲੱਗ ਗਿਆ ਮੇਰੇ ਵੀਰੋ। ਸਾਹਮਣੇ ਫਰਕ 10,000 ਦਾ। ਕਾਕੇ ਸਮਝਾ ਯਾਰ ਮੁੰਡੇ ਨੂੰ, ਐ ਨਾ ਕਰ।
ਉਧਰ ਵੀ 10-10 ਬਰਾਬਰ ਹੋ ਗਏ ਆ, ਦੇਖ ਲੈ ਵੀ ਫਰਕ ਵੀ 10,000 ਦਾ ਹੈ।
ਐਨ ਗੱਲਾਂ ਬਾਤਾਂ ਸਿਰੇ, ਬੱਲੇ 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 ਬੱਲੇ, ਇੱਥੇ ਰੱਖ ਰਾਹੁਲ।
ਬੱਲੇ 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 ਬੱਲੇ। ਰਾਹੁਲ।
ਖੜ ਜੋ ਖੜ ਜੋ ਖੜ ਜੋ ਖੜ ਜੋ। ਛੋਟੇ ਵੀਰੋ,
ਬੱਚੋ, ਧਿਆਨ ਦੇ ਨਾਲ ਮੈਚ ਦੇਖ ਲਓ, ਹੁਣ ਤੁਸੀਂ ਬਾਅਦ ਚ ਖੇਡ ਲਿਓ।
ਇਸ ਵਾਰ ਸਮਝਾਤੇ ਹੁਣ ਇਧਰੋਂ ਰੋੜੇ ਹੀ ਹੋਣੇ ਮੇਰਾ ਵੀਰ, ਇੱਧਰ ਨਾ ਬਾਲ ਸਿੱਟੇ ਹੁਣ ਮੇਰਾ ਵੀਰ। ਐ ਦੇਖ ਲਓ ਜਿਹੜੇ ਖੇਡਦੇ ਆ 6-6 ਫੁੱਟੇ ਕੱਦ ਕਾਰ ਦੇਖ ਲਓ, ਲੱਤਾਂ ਜੀ ਦੇਖ ਇਹਨਾਂ ਦੇ ਤੁੰਨਣੇ ਆ ਮੇਰਾ ਵੀਰ, ਹੁਣ ਬਚ ਕੇ ਰਿਓ।
ਰਾਹ ਨਹੀਂ ਬਣਦਾ, ਦੇਖ ਲੈ ਵੀ ਤੱਲਣ ਵਾਲਾ ਕਮਾਲ ਹੀ ਕਰੀ ਆਉਂਦਾ, ਬੜੀ ਸੋਹਣੀ ਬਾਲ ਆ ਗਿਆ।
ਐ ਕਾਕਾ ਆਇਆ ਮੇਰੇ ਵੀਰੋ ਇਧਰਲੇ ਪਾਸੇ। ਪਾਰ ਵੱਲੋਂ 500 ਕਿਹਦੇ ਲਈ ਹੈ ਵੀਰੇ? ਬਿਰਕਾ ਲਈ। ਸਤਿਕਾਰ ਆ ਸਾਡੇ ਵੀਰ ਦਾ। ਔਰ ਵੀਰੇ ਆ ਕੀ ਕਰਤਾ?
ਹਾਂ, ਜਮਾਂ ਹੀ ਸਿੱਟਦੀ ਵਾਰ ਹੁਣ ਉਹਨੇ।
ਉਹ ਸਾਊਂਡ ਵਾਲਾ ਇਹ ਨਾ ਕਰੋ, ਲਾਸਟ ਮੈਚ ਹੁਣ ਸਾਨੂੰ ਵੀ ਖੁੱਲ ਲੈਣ ਦੇ।
ਹਾਂ, ਤੜਕੇ ਦੇ ਖੁੱਲੇ ਖੁੱਲੇ ਦੇ ਚੱਲੇ ਆ।
ਐ ਬੜਾ ਜਜ਼ਬਾਤਾਂ ਤੇ ਕਾਬੂ ਰੱਖਿਆ, ਹੁਣ ਤੁਸੀਂ ਖੁੱਲੋ ਮੇਰਾ ਵੀਰ, ਸਾਨੂੰ ਵੀ ਖੁੱਲਣ ਦਿਓ।
ਥੋੜੀ ਜਿਹੀ ਆਵਾਜ਼ ਵਧਾ ਦੇ, ਬਾਹਲੀ ਨਹੀਂ ਵਧਾਉਂਦੇ, ਥੋੜੀ ਜਿਹੀ ਵਧਾ ਦੇ।
ਕਰਦੇ ਮੇਰਾ ਵੀਰ।
ਆ ਵੀਰੇ, ਤੁਸੀਂ ਖੇਡਣਾ ਤਾਂ ਮਾਇਆ ਮਾਇਆ ਲੱਗੀ ਵੀ ਪਤੰਦਰੋ। ਇਹ ਕਰਕੇ ਲਾਉਂਦੇ ਫਿਰ ਹੋਰ ਸਵਾਦ ਸੀ, ਆਪਾਂ ਹੁਣ ਥੋੜੀ ਨੇੜੇ ਆ, ਉਹਦੇ ਕਰਕੇ ਥੋੜੀ ਦਿੱਕਤ
ਸਾਊਂਡ ਵੀ ਪੂਰੀ ਚੋਟੀ ਦੀ ਹੈ, 11 ਤੇ 12 ਪੁਆਇੰਟ ਹੈ।
ਸੰਧੂੜੀ ਦੇ ਲੱਗਾ ਹੋਇਆ ਮੇਰੇ ਵੀਰੋ ਅੱਜ, ਧੰਨਵਾਦ ਆ। ਲਓ ਇਧਰਲੇ ਪਾਸੇ, ਵਾਹ ਓ ਬਾਈ ਮਨਮੀਤ।
ਮਨਮੀਤ ਸੋਹਣੀ ਬਾਲ ਲਾ ਗਿਆ ਤੇ ਪੁਆਇੰਟ ਆਪਣੇ ਹਿੱਸੇ ਜੋੜ ਗਿਆ।
ਐਨ ਤੀਜੇ ਦੀ ਤਿਆਰੀ ਕਰਾ ਰਹੇ ਮੇਰੇ ਵੀਰੋ ਬੀ ਟੀਮ ਵਾਲੇ।
13 ਤੇ 11 ਦਾ ਮੁਕਾਬਲਾ ਤੇ ਸਾਊਂਡ ਵਾਲੇ ਦਾ ਵੀ ਧੰਨਵਾਦ ਆ, ਤੜਕੇ ਤੜਕੇ ਸਕੂਲ ਵਾਲੇ ਚਿੱਠੇ ਖੁੱਲੇ ਆ।
ਐਨ ਸਿਰਾ ਲਾਤਾ ਮੇਰੇ ਵੀਰੋ। ਹੁਣ ਕਾਕੇ ਨੂੰ ਥੋੜਾ ਚੈਨ ਮਿਲਿਆ ਮੇਰੇ ਵੀਰੋ, ਇੱਕ ਪੁਆਇੰਟ ਉੱਤੇ ਆ ਹਲੇ ਟੀਮ ਦਾ, 12-13। ਔਰ ਕਾਕੇ ਨੇ ਇੱਕ ਗੋਲੀ ਖਾਈ, ਉਹਦੇ ਨਾਲ ਅਸਰ ਹੋਇਆ। ਇੱਕ ਪਾਣੀ ਦੀ ਬੋਤਲ ਪੀ ਗਿਆ ਮੇਰੇ ਵੀਰੋ, ਹੁਣ ਥੋੜਾ ਧਰਾਸ ਹੋਇਆ ਮਨ ਨੂੰ ਮੇਰੇ ਵੀਰੋ। ਇਧਰਲੇ ਪਾਸੇ ਲੈ ਵੀ ਕਾਕਿਆ, ਸਮਝਾ ਦੇ ਮੁੰਡੇ ਨੂੰ, ਦੂਜੀ ਗੋਲੀ ਨਾ ਖਾਣੀ ਪੈ ਜਾਵੇ ਓਏ। ਐਨ ਕਹਿੰਦੇ ਮੁੰਡਿਆਂ ਨੂੰ, ਏ ਬੱਲੇ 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 ਆ ਗਿਆ।
ਬੱਲੇ ਬੱਲੇ ਬੱਲੇ।
ਆਏ ਹਾਏ। ਆਹ ਸਾਹਮਣੇ ਖੜਾ ਵੱਟ ਖਾਣਾ ਮੇਰੇ ਵੀਰੋ।
13-13 ਬਰਾਬਰ ਹੋ ਗਿਆ।
ਵੀ ਗੁਰੂ ਘਰ ਦਾ ਸਪੀਕਰ ਬੋਲੇ, ਤੱਕੜੀ ਬਾਬੇ ਸਰਵਿਸ ਸਾਹਮਣੇ।
5 ਫੁੱਟ ਪਾਸੇ ਮਾਰੀ ਹੈ ਸਰਵਿਸ, ਵੇਖ ਲੈ ਵੀ ਅਮਨ ਨੇ ਕਮਾਲ ਕਰਤੀ ਹੈ। 14 ਤੇ 13 ਦਾ ਮੁਕਾਬਲਾ ਹੈ। ਸਰਵਿਸ ਤੱਲਣ ਸਾਹਿਬ ਵਾਲੇ ਦੀ ਹੈ ਤੇ ਬੱਚੇ ਦਾ ਵੀ ਧੰਨਵਾਦ ਕਰਦੇ ਆ ਜਿਹੜਾ ਗਰਾਊਂਡ ਦੇ ਵਿੱਚ ਸੇਵਾ ਨਿਭਾ ਰਿਹਾ ਸਾਡਾ ਵੀਰ ਸਮੀਰ ਵੀਰ ਦਾ ਧੰਨਵਾਦ ਵਿਸ਼ੇਸ਼ ਤੌਰ ਤੇ। ਪਰ 14-13।
ਉਧਰੋਂ ਮੈਂ ਧੰਨਵਾਦ ਕਰਦਾ ਸਾਡਾ ਵੀਰ ਖੇਡਦਾ ਮੇਰੇ ਵੀਰੋ ਮੁੰਡਾ ਮਨਮੀਤ, ਔਰ ਵੀਰ ਹੈ ਸਾਡਾ ਅਵੀ, ਅਵੀ ਵੀਰ ਹੈ ਸਾਡਾ ਮੇਰੇ ਵੀਰੋ, ਬੈਠਾ ਵਿਦੇਸ਼ਾਂ ਦੇ ਵਿੱਚ, ਰੋਮਾਨਾ ਵਾਲੀ ਵਾਲਾ ਸਾਡਾ ਵੀਰ। ਕਹਿੰਦਾ ਸਾਡੇ ਵੱਲੋਂ 2100 ਕਰ ਦੋ ਜੇ ਮਨਮੀਤ ਮੈਚ ਜਿਤਾਉਂਦਾ ਮੇਰੇ ਵੀਰੋ। ਵੱਡੇ ਮਾਣ ਸਤਿਕਾਰ ਦੀਆਂ ਗੱਲਾਂ ਨੇ ਔਰ ਵੀਰ ਕਹਿੰਦੇ ਵੀ ਆਪਾਂ 2100 ਦੇਵਾਂਗੇ ਮਨਮੀਤ ਨੂੰ। ਅਵੀ ਵੀਰ ਹੈ ਸਾਡਾ।
ਬੜੀ ਸੋਹਣੀ ਬਾਲ ਲਾਈ ਹੈ ਰਾਹੁਲ ਨੇ, ਕਮਾਲ ਹੀ ਕੀਤੀ ਹੈ, ਟੱਪਾ ਪਵਾ ਦਿੱਤਾ ਹੈ। 15 ਤੇ 14 ਦਾ ਮੁਕਾਬਲਾ ਹੈ। ਦੂਜਾ ਸੈੱਟ ਖੇਡਿਆ ਜਾ ਰਿਹਾ, ਪਹਿਲਾਂ ਇਹ ਵਾਲੇ ਜਿੱਤੇ ਆ ਤੇ ਖੰਡਾ ਹੀ ਖੜਕਿਆ ਪਿਆ ਹੈ।
ਏ ਬੱਲੇ ਬੱਲੇ, ਆਏ ਹੋਏ ਹੋਏ, ਫੇਰ ਕਮਾਲ ਕਰ ਗਿਆ ਮੁੰਡਾ ਮੇਰੇ ਵੀਰੋ।
ਹੁਣ 15-15 ਬਰਾਬਰ ਹੋ ਗਏ ਆ, ਵੇਖ ਲੈ ਵੀ।
21 ਦਾ ਸੈੱਟ ਆ। ਕਾਕਾ ਕੋਈ ਸੋਚ ਰਿਹਾ ਮੇਰੇ ਵੀਰੋ ਦਿਮਾਗ ਦੇ ਵਿੱਚ, ਸੋਚ ਰਿਹਾ ਵੀ ਕੀ ਤੋਂ ਕੀ ਕਰਨਾ ਪੈ ਜੇ। ਫੈਸਲੇ, ਫੈਸਲੇ। ਫੇਰ ਇੱਕ ਉੱਤੇ ਹੋ ਗਿਆ ਬੀ ਟੀਮ ਦਾ, ਤਾੜੀ ਮਾਰੋ ਗੱਡ ਕੇ ਯਾਰ। ਐਨ ਮੈਂ ਦੇ ਰਿਹਾ ਵੀ 16-15, 16-15। ਲੈ ਵੀ ਜੱਗਿਆ, ਮਾਰੋ ਸਰਵਿਸ ਭਰ ਕੇ।
ਹਾਂ, ਜੱਗੇ ਸਰਵਿਸ ਟਿਕਾਣੇ ਦੀ ਕਰਦੇ, 16 ਤੇ 15 ਦਾ ਮੁਕਾਬਲਾ।
ਲੈ ਵੀ ਜੱਗਿਆ, ਮਾਰੋ ਭਰ ਕੇ।
ਓ ਬੱਲੇ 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 ਬੱਲੇ, ਹੋ ਗਈ ਹੈ ਕਮਾਲ।
ਓਏ ਹੋਏ ਹੋਏ,
ਨਾਰੀਅਲ ਵੀਰ ਕਹਿੰਦਾ ਸਾਡਾ ਵੀ ਆਪਣੇ ਵੱਲੋਂ 500 ਹੈ ਜੇ ਅਮਨ ਡਿਫੈਂਸ ਲਾਉਂਦਾ, ਨਾਰੀਅਲ ਵੀਰ ਹੈ ਸਾਡਾ, ਉਹਦੇ ਵੱਲੋਂ 500 ਹੈ ਜੇ ਅਮਨ ਡਿਫੈਂਸ ਲਾਉਂਦਾ ਲੱਗੀ ਹੋਈ ਬਾਲ ਤੇ।
ਵੇਲ ਗਿਆ ਮਨਮੀਤ। ਆਕਾਸ਼ ਬੈਠਾ ਕਹਿੰਦਾ ਜੇ ਬੀ ਟੀਮ ਜਿੱਤ ਗਈ, ਦੋਨੋਂ ਬੁਲਾਰਿਆਂ ਨੂੰ ਵੀ 5-500 ਦੇ ਦਾਂਗੇ ਮੇਰੇ ਵੀਰੋ। ਧੰਨਵਾਦ ਕਰਦੇ ਆ ਸਾਡੇ ਵੀਰ ਦਾ, ਵੱਡੀ ਮਾਇਆ ਲਾ ਰਿਹਾ ਮੇਰੇ ਵੀਰੋ।
ਹਾਂ,
ਆਹ ਮੈਚ ਦੇ ਉੱਤੇ ਵੀਰ ਕਹਿੰਦਾ ਵੀ 5-500 ਦੇਵਾਂਗੇ।
ਮੈਚ ਵੀ ਚੋਟੀ ਦਾ ਚੱਲੀ ਜਾਂਦਾ, 16 ਤੇ 17 ਦੂਜਾ ਸੈੱਟ ਖੇਡਿਆ ਜਾ ਰਿਹਾ ਹੈ।
ਔਰ ਬੈਠਾ ਸਾਡਾ ਅਮਰੀਕਾ ਵਾਲਾ ਮੇਰੇ ਵੀਰੋ ਆਕਾਸ਼ ਭਲਵਾਨ, ਇਧਰਲੇ ਪਾਸੇ ਫੇਰ ਮਨਮੀਤ।
ਇਹਨੂੰ ਕੌਣ ਸਮਝਾਵੇ,
ਐਨ ਗੱਲ ਕੌਣ ਖਾਨੇ ਪਾਵੇ ਵੀ ਅੱਜ ਆਇਆ ਹੋਇਆ ਮੇਰੇ ਵੀਰੋ ਮਨਮੀਤ।
ਮਨਮੀਤ ਨੇ ਸੋਹਣੀ ਬਾਲ ਲਾਈ, ਇਹਨੇ ਟੱਪਾ ਪਵਾ ਤਾਂ ਦੇਖ ਲੈ ਵੀ
ਐਨ ਅਵੀ ਰਵਾਨਾ ਵਾਲੀ ਵਾਲਾ ਮਾਣ ਕਰਦਾ ਸਾਡਾ ਵੀਰ, ਕਹਿੰਦਾ 2100 ਦੇਵਾਂਗੇ ਮਨਮੀਤ ਨੂੰ ਮੇਰੇ ਵੀਰੋ। 18-16। ਇਹ ਇੱਥੇ ਉਹ ਮੁੜ ਗਈ, ਮੁੜ ਗਈ, ਮੁੜ ਗਈ, ਮੁੜ ਗਈ, ਮੁੜ ਗਈ, ਬਣਾ ਦੇ ਲਾਡੀ ਓਏ।
ਇੱਥੇ,
ਇੱਥੇ ਰੱਖ, ਕਿਆ ਬਾਤ ਆ ਸਾਬੀ।
ਪਰ ਇਹਨੂੰ ਸਮਝਾਵੇ ਜਿਹੜਾ ਤੜਕੇ ਦੇ ਖਿਲਾਰੇ ਪਾਈ ਆਉਂਦਾ ਨਾ, ਇਕੱਲੇ ਹੀ ਟੱਪੇ ਪਵਾਈ ਆਉਂਦਾ।
ਐਨ ਕੱਲਾ ਹੀ ਧੱਕੀ ਆਉਂਦਾ ਕੰਮ ਨੂੰ ਮੇਰੇ ਵੀਰੋ। ਐਨ ਸਾਬੀ ਬੰਦਾ ਬੜੀ ਕਮਾਲ ਦੀਆਂ ਬਾਲਾਂ ਹਿੱਟ ਕਰਦਾ ਮੇਰੇ ਵੀਰੋ ਚੱਲਦੇ ਮੈਚ ਦੇ ਵਿੱਚ। ਲੈ ਵੀ ਵੀਰੇ 17-18 ਹੋ ਗਏ। ਸਰਵਿਸ ਤੇ ਅਮਨ ਤਿਆਰ ਆ, ਮੌਕਾ ਬਣ ਗਿਆ। ਓ ਬਾਲ ਬਾਈ, ਓ ਮਾਂ ਦਾ ਨਾਗਵਲ ਪਾ ਕੇ, ਨਾਗਵਲ ਪਾ ਕੇ ਬਾਲ ਮੋੜ ਗਿਆ।
ਬੜੀ ਸੋਹਣੀ ਬਾਲ ਮੋੜੀ ਮੁੰਡੇ ਨੇ,
ਓ
ਪਰ ਬਲੌਕਰ ਬਾਹਲੇ ਚੰਦਰੇ ਆ, ਵੇਖ ਲੈ ਵੀ।
ਇਹ ਵੱਟ ਖੜਾ ਮੈਂ ਦੱਸਿਆ 9 ਫਰਵਰੀ ਵਾਲੇ ਦਿਨ ਇਹਨਾਂ ਨੇ 9 ਲੱਖੇ ਤੋਂ ਮੋਟਰਸਾਈਕਲ ਦਿੱਤੇ ਆ ਮੇਰੇ ਵੀਰੋ। ਪੂਰੇ ਵਰਲਡ ਦੀ ਦੁਨੀਆ ਖੇਡੀ, ਖਿਡਾਰੀ ਖੇਡੇ,
18-18 ਹੋ ਗਿਆ, ਵੇਖ ਲੈ ਵੀ ਦੂਜਾ ਸੈੱਟ ਬਰਾਬਰੀ ਤੇ ਚੱਲੀ ਜਾਂਦਾ,
ਐਨ ਬਰਾਬਰ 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 ਹੋ ਗਿਆ ਕੰਮ। ਕੱਪ ਕਿੱਧਰ ਨੂੰ ਜਾਓ, ਗੱਲ ਸਮਝ ਨਹੀਂ ਹੋਣੀ ਹੈ।
ਪਰ ਸਰਵਿਸ ਵੀ ਕਮਾਲ ਦੀ, ਪਰ ਤੱਲਣ ਵਾਲਾ, ਤੱਲਣ ਸਾਹਿਬ ਵਾਲਾ ਕਮਾਲ ਹੀ ਕਰੀ ਆਉਂਦਾ। ਮੁੰਡੇ ਨੇ ਬੜਾ ਸੋਹਣਾ ਟੱਪਾ ਪਵਾਇਆ, ਕਮਾਲ ਹੀ ਕਰ ਦਿੱਤੀ ਹੈ। ਪੁਆਇੰਟ ਜੋੜਿਆ ਆਪਣੀ ਟੀਮ ਦੇ ਹਿੱਸੇ। 19 ਤੇ 18 ਦਾ ਮੁਕਾਬਲਾ, ਕਮਾਲ ਹੀ ਹੋਈ ਪਈ ਹੈ ਖੇਡ ਮੈਦਾਨ ਦੇ ਅੰਦਰ। 19 ਤੇ 18 ਦਾ ਮੁਕਾਬਲਾ ਚੱਲ ਰਿਹਾ ਹੈ। ਵਿਰਕਾਂ ਏ ਦੀ ਟੀਮ ਤੇ ਨਾਲ ਵਿਰਕਾਂ ਬੀ ਦੀ ਟੀਮ। ਮੁੰਡਾ ਤੱਲਣ ਸਾਹਿਬ ਵਾਲਾ ਕਮਾਲ ਹੀ ਕਰੀ ਆਉਂਦਾ। ਮੰਗੂ ਤੱਲਣ ਵੀਰ ਸਾਡਾ ਲਾਈਵ ਦੇ ਨਾਲ ਜੁੜਿਆ ਹੋਇਆ ਹੈ, ਉਹਦਾ ਵੀ। ਪਰ ਤੱਲਣ ਸਾਹਿਬ ਵਾਲੇ ਨੇ ਸਰਵਿਸ ਕਮਾਲ ਦੀ ਕੀਤੀ ਹੈ।
ਏ ਹਾਏ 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 ਹਾਏ, ਓ ਸਿਰਾ ਲੱਗ ਗਿਆ, ਤਾੜੀ ਦਾ ਮਾਰ ਦੋ ਕਾਕਾ।
ਸਿੰਗਲ ਬਲਾਕ, ਕਾਕਾ।
ਕਾਕਾ।
ਵੀ ਪਿਆਰ ਨਾਲ ਮੈਨੂੰ ਕਾਕਾ ਜੀ ਕਹਿੰਦਾ ਏ ਸਾਰਾ ਇਲਾਕਾ ਜੀ।
ਐਨ ਕਾਕਾ ਮੇਰੇ ਵੀਰੋ, ਬੜਾ ਪਿਆਰਾ ਕਾਕਾ ਘਰਦਿਆਂ ਦਾ, ਪਿੰਡ ਵਾਲਿਆਂ ਦਾ ਵੀ ਬੜਾ ਪਿਆਰਾ ਕਾਕਾ ਨੌਜਵਾਨ ਹੈ।
ਸੈੱਟ ਪੁਆਇੰਟ ਆ ਗਿਆ, ਦੇਖ ਲੈ ਵੀ।
20-18।
20-18।
ਪਾਸੇ, ਆਏ ਹਾਏ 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 ਹਾਏ।
ਹਾਏ ਓਏ ਮੇਰਾ ਰੱਬਾ, ਬਾਲ ਕਾਹਦੀ ਲਾਈ ਆ।
ਵੱਜ ਗਈ ਰਾਈਡ ਮੇਰੇ ਵੀਰੋ।
ਪਤਾ ਨਹੀਂ ਲੱਗੀ ਵੀ ਕਿੱਧਰ ਦੀ ਟੱਪਾ ਖਾ ਗਈ ਆ।
ਲੈ ਵੀ ਵੀਰੇ, ਖੜ ਜਾਓ, ਖੜ ਜਾਓ, ਖੜ ਜਾਓ ਬਈ। ਬੈਸਟਾਂ ਨੂੰ 2-2000 ਦਿੱਤਾ ਜਾਣਾ, ਤਾੜੀ ਜ਼ੋਰਦਾਰ ਮਾਰ ਦਿਓ ਕੱਢ ਕੇ ਮੇਰੇ ਵੀਰੋ।
ਤਾੜੀਆਂ ਮਾਰ ਦਿਓ ਦਰਸ਼ਕ ਵੀਰੋ, ਬੈਸਟਾਂ ਨੂੰ 2-2000।
21-2100 ਹੀ ਕਰ ਦਿਓ, ਮੈਂ ਕਹਿੰਦਾ ਵੀ 21-2100। ਦੋ ਚਾਰ ਬੈਸਟਾਂ ਨੂੰ ਤਾੜੀਆਂ ਜ਼ੋਰਦਾਰ ਏ। ਓਏ ਹੋਏ ਹੋਏ ਹੋਏ।
20-20।
ਓ ਬਾਈ, 20 ਬਰਾਬਰ ਹੋ ਗਏ, ਤਾੜੀ ਤਾਂ ਮਾਰ ਦੋ। ਸਿਰਾ ਲੱਗ ਗਿਆ ਚੱਲਦੇ ਮੈਚ ਦਾ।
ਉਧਰ ਵੇਖ ਲੈ ਵੀ ਕਾਕੇ ਨੇ ਵੀ ਤੇਜ਼ਾਬ ਜਿਹਾ ਬਣਨ ਲੱਗ ਗਿਆ।
ਕਾਕਾ ਖੁਸ਼ ਹੋਇਆ ਲੈ ਵੀ ਵੀਰੇ ਥੋੜਾ।
20-20।
ਥੋੜਾ ਖਿੜਿਆ ਸੀਗਾ, ਫੇਰ ਉਦਾਂ ਹੀ ਕਰਤਾ ਇਹਨਾਂ ਨੇ। 20 ਬਰਾਬਰ ਹੋ ਗਏ ਜੀ।
ਤੇਰਾ ਹੌਸਲਾ ਜਿਹਾ ਫੜ ਗਿਆ ਸੀਗਾ ਵੀ ਜਦੋਂ ਮੈਂ ਸੈੱਟ ਪੁਆਇੰਟ ਆ ਗਿਆ ਸੀ, ਪਰ ਹੁਣ ਫਿਰ ਬਰਾਬਰੀ ਤੇ ਆ ਗਿਆ, 20-20 ਦੀ ਬਰਾਬਰੀ ਤੇ।
20 ਬਰਾਬਰ।
ਜਹਾਜ਼ ਵੀ ਟੱਪ ਗਿਆ।
ਬਣਨਾ ਤੇ ਬਣਨਾ ਕੀ ਹੈ ਮੈਚ ਦਾ ਮੇਰੇ ਵੀਰੋ।
ਬਾਨਾ ਤੇ ਬਾਨਾ ਕੀ।
ਇਹ ਸ਼ੱਕ ਤਾਂ ਦਿਲਾਂ 'ਚ ਰਹਿਣੀ ਹੈ। ਮੇਲਾ ਪਿੰਡ ਵਿਰਕ ਦਾ ਮੇਰੇ ਵੀਰੋ, ਧੱਕ ਤਾਂ ਪੈਣੀ ਹੈ, ਧੱਕ ਪਈ ਹੋਈ ਹੈ। ਸੁੰਦਰ ਸੁੰਦਰ ਕੱਪ ਵੀ ਪਏ ਆ। ਪਹਿਲਾ ਪ੍ਰਾਈਜ਼ 31,000 ਆ, ਦੂਜਾ 21,000 ਆ ਮੇਰੇ ਵੀਰੋ। ਔਰ ਚੱਲ ਵੀ ਬਈ, ਕਰਾ ਸਰਵਿਸ।
ਐਨ ਸਰਵਿਸ ਕਰਨ ਦੇ ਲਈ ਮੁੰਡਾ ਤਿਆਰ ਬਰ ਤਿਆਰ ਹੈ। ਜੱਗਿਆ ਟੱਲਣ ਸਾਹਿਬ ਵਾਲਾ ਸੋਹਣੀ ਬਾਲ ਮੋੜਦਾ ਹੈ।
ਦੂਜੇ ਪਾਸੇ
ਬਲੌਕਰ ਵੀ ਚੰਗੇ ਆ। ਮੰਗੂ ਸਾਡਾ ਵੀਰ ਟੱਲਣ ਸਾਹਿਬ ਵਾਲਾ, ਉਹ ਵੀ ਲਾਈਵ ਦੇ ਨਾਲ ਜੁੜਿਆ, ਵਿਸ਼ੇਸ਼ ਤੌਰ ਤੇ ਧੰਨਵਾਦ। ਜੱਗਾ ਟੱਲਣ ਸਾਹਿਬ ਵਾਲਾ ਖੇਡਦਾ ਹੈ, ਧੰਨਵਾਦ। ਪਰ ਜੁੜੀਏ ਮੈਚ ਦੇ ਨਾਲ, ਹੋਈ ਪਈ ਹੈ ਕਮਾਲ, ਵੇਖ ਲੈ ਵੀ।
ਸਿਰਾ ਲੱਗਿਆ ਹੋਇਆ ਮੇਰੇ ਵੀਰੋ, ਹਰਸਿਮਰਨ ਬਾਈ ਆ ਸਾਡਾ, ਦਿਲੋਂ ਸਤਿਕਾਰ ਕਰਦੇ ਆ। ਔਰ ਪਿੰਡ ਦੇ ਵਿੱਚ ਅੱਜ ਵੱਡੀ ਰੌਣਕ ਲਾਤੀ ਭਰਾਵਾਂ ਨੇ ਹਰ ਸਾਲ ਏ। ਓਏ ਹੋਏ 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 ਹੋਏ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਫਸਟ ਟੀਮ ਮੇਰੇ ਵੀਰੋ ਵਿਰਕਾ ਏ, ਸੈਕੰਡ ਵਿਰਕਾ ਬੀ।
ਹਾਂ, ਕਾਕੇ ਦਾ ਵਿਸ਼ੇਸ਼ ਤੌਰ ਤੇ ਧੰਨਵਾਦ, ਸਾਡਾ ਵੀਰ ਕਾਕਾ, ਉਹਦਾ ਧੰਨਵਾਦ ਕਰਦੇ ਆ।